ਲਓ ਬਈ ਦੋਸਤੋ, ਬਾਈ ਕੋਲੇ ਝੋਟੀ ਖੜੀ ਆ, ਦੂਜੇ ਸੂਏ ਸੂਣ ਵਾਲੀ ਆ ਤੇ ਮੈਂ ਬਾਈ ਕੋਲੇ ਪੱਠੇ ਲੈਣ ਆਈ। ਢਿੱਲਵਾਂ ਕਲਾਂ ਪਿੰਡ ਆ ਆਪਣਾ ਤੇ ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ। ਬਹੁਤ ਸੋਹਣੀ ਝੋਟੀ ਖੜੀ ਆ ਬਾਈ ਕੋਲੇ, ਵੇਖ ਸਕਦੇ ਆ ਤੁਸੀਂ ਯਾਰ, ਸਿੰਗਾਂ ਸੁੰਗਾਂ ਦੀ ਓਕੇ ਆ। ਤੇ ਬਾਕੀ ਤੈਨੂੰ ਥਣ ਲੈ ਮਾੜਾ ਜਿਹਾ ਥਣਾਂ ਤੇ ਹੱਥ ਫੇਰ ਕੇ ਵਿਖਾ। ਸਾਊ ਸੀਲ ਆ ਬਾਈ ਜਮਾਂ?
ਹਾਂ।
ਲੈ ਬਾਈ, ਥੱਲੇ ਵੀ ਹੱਥ ਮਾਰ ਕੇ ਵਿਖਾ ਦੇ। ਲੈ ਬਾਈ, ਹਫਤਾ ਰਹਿੰਦਾ ਬਾਈ ਇਹਦਾ ਸੂਣ ਚ, ਦੂਜੇ ਸੂਏ ਜਾਣੀ ਸੂਣ ਵਾਲੀ ਆ। ਹਫਤਾ ਕੁ ਲਊਗੀ ਬਾਈ?
ਹਾਂਜੀ।
ਤੇ ਦੁੱਧ ਕਿੰਨਾ ਰਿਹਾ ਬਾਈ ਪਹਿਲੇ ਸੂਏ?
ਨਹੀਂ, 10 ਲੀਟਰ ਦਿੱਤਾ ਵੀਰੇ, 5 ਕਿਲੋ ਡੰਗ ਦਾ।
10 5 ਕਿਲੋ ਡੰਗ ਦਾ ਬਾਈ, 10 ਲੀਟਰ ਜਾਣੀ ਦੁੱਧ ਹਨਾ। ਤੇ ਸਿੰਗਾਂ ਸੁੰਗਾਂ ਦੀ ਓਕੇ ਬਾਈ। ਤੇ ਰੇਟ ਰੂਟ ਬਾਈ ਨੇ ਜਾਇਜ਼ ਜਿਹਾ ਹੀ ਰੱਖਿਆ ਗਾ। ਤੇ ਬਾਈ ਕੀ ਡਿਮਾਂਡ ਹੈ ਇਹਦੀ?
ਇਹਦੀ 1.10 ਡਿਮਾਂਡ ਹੈ।
1,10,000 ਰੁਪਈਆ ਡਿਮਾਂਡ ਰੱਖੀ ਹੈ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਹਨਾ। ਹੁਣ ਤੋਰ ਕੇ ਵਿਖਾ ਨਹੀਂ ਸਕਦੇ ਕਿਉਂਕਿ ਇੱਧਰ ਯਾਰ ਥੋੜ੍ਹਾ ਜਿਹਾ ਹਨਾ ਚੱਕਰ ਜਿਹਾ। ਤੇ ਬਾਈ ਮਾਣ ਤਾਣ ਕਿੰਨਾ ਕਰਦੇ ਆ?
ਮੌਕੇ ਤੇ ਮਾਣ ਤਾਣ ਹੋ ਜੂਗਾ।
ਤੇ ਨੰਬਰ ਬੋਲ ਦੇ ਫਿਰ।
8264210527।
82642 10527, 826 ਹਾਂ, ਬਾਕੀ ਨੰਬਰ ਸਕਰੀਨ ਤੇ ਲਾ ਦਾਂਗੇ ਦੋਸਤੋ, ਤੇ ਕਨੈਕਟ ਜ਼ਰੂਰ ਕਰ ਲਿਓ।
10527। 42 10527।
ਝੋਟੀ ਸਿਰੇ ਦੀ ਆ।